ਹੈਲੋ, ਅੱਜ ਕੰਮ ਤੇ ਗਏ, ਸੱਜਣ ਨੇ ਕਿਸੇ ਨੇ ਫੋਨ ਕੀਤਾ, ਉੱਥੇ ਗਏ ਤੇ ਜਾ ਕੇ ਦੇਖਿਆ ਮੋਟਰ ਦੀ ਤਾਰ ਕੱਟੀ ਹੋਈ, ਗਿੱਟ ਗੱਟ ਕੱਢ ਕੇ ਬੜੀ ਤਸੱਲੀ ਨਾਲ ਤਾਰ ਵੱਢੀ। ਯਾਰ ਜੀ, ਕਿਸੇ ਦਾ ਇੰਨਾ ਨੁਕਸਾਨ ਕਰਨ ਦਾ ਫਾਇਦਾ ਕੀ ਹੈ? ਦੂਜੇ ਬੰਨੇ ਦੇਖਿਆ ਤੇ ਮੋਟਰ ਦੇ ਕੋਲੋਂ ਵੱਢ ਕੇ ਉਹ ਤਾਰ ਵਿੱਚ ਸਿੱਟਤੀ ਹੋਈ। ਇੰਨਾ ਨੁਕਸਾਨ, ਇੱਕ ਤਾਂ ਤਾਰ ਗਈ, ਇੱਕ ਉੱਤੋਂ ਪਾਣੀ ਪੂਣੀ ਲਾਉਣ ਦੇ ਦਿਨ ਚੱਲ ਪਏ ਕਣਕਾਂ ਦੇ। ਪਹਿਲਾਂ ਇਹ ਪਾਣੀ ਸ਼ੁਰੂ ਕਰਨ ਲੱਗੇ ਬੰਦੇ, ਪਹਿਲੇ ਦਿਨ ਹੀ ਆਹ ਕੰਮ ਹੋ ਗਿਆ। ਹੁਣ ਭਾਜੀ ਹੁਣੀ ਟਰੈਕਟਰ ਲੈ ਕੇ ਤਾਂ ਮਸ਼ੀਨ ਲੈ ਕੇ ਆਉਣ ਲੱਗੇ ਉੱਧਰੋਂ। ਤੇ ਆਹ ਦੇਖੋ ਨਾ, ਇੱਧਰੋਂ ਤਾਂ ਬਿਲਕੁਲ ਗਿੱਠ ਛੱਡ ਹੀ ਦਿੱਤੀ ਆ, ਉੱਧਰੋਂ ਤਾਂ ਬਿਲਕੁਲ ਨਾਲੋਂ ਹੀ ਵੱਢਤੀ। ਯਾਰ, ਜੇ ਵੱਢਣੀ ਵੀ ਸੀ ਤਾਂ ਕੋਈ ਗਿੱਠ ਖੰਡ ਛੱਡ ਤਾਂ ਜਾ, ਬਾਹਰੋਂ ਜੋੜ ਤਾਂ ਲੱਗ ਜਾਵੇ। ਹੁਣ ਕਿੰਨਾ ਨੁਕਸਾਨ ਅਗਲੇ ਦਾ ਵੀ ਟਾਈਮ ਦਾ, ਮਿਸਤਰੀਆਂ ਦਾ ਨੁਕਸਾਨ ਟਾਈਮ ਦਾ। ਆਹ ਦੇਖ, ਬਿਲਕੁਲ ਮੁੱਢੋਂ ਰੱਖ ਕੇ ਵੱਢ ਕੇ ਉਹ ਮਾਰੀ। ਉਹ ਭਾਜੀ ਹੁਣੀ ਹੁਣ ਮਸ਼ੀਨ ਲੈ ਕੇ ਆਉਂਦੇ ਆ ਵੱਡੀ। ਤੇ ਹੁਣ ਮਸ਼ੀਨ ਲਾਉਣੀ ਪੈਣੀ ਆ, ਸਾਰਾ ਕੰਮ ਕਰਨਾ ਪੈਣਾ।
ਭਾਜੀ, ਲਾ ਬੈਕ ਕਰਕੇ।
ਦੇਖਦੇ ਕਿੰਨੇ ਕੁ ਫੁੱਟ ਤੋਂ ਉੱਪਰੋਂ ਡਿੱਗੀ ਹੈ। ਵੈਸੇ ਤਾਂ ਹੋਣੀ ਤਾਂ ਉੱਪਰ ਹੀ ਚਾਹੀਦੀ ਹੈ, ਕਿਉਂਕਿ ਅਸੀਂ ਜਦੋਂ ਮੋਟਰ ਰਿਪੇਅਰ ਕਰੀ ਕੇ ਪਾਈ ਦੀ ਹੈ, ਕੁਛ ਕਰੀਦਾ, ਉੱਪਰੋਂ ਬਾਹਲੀ ਜ਼ਰੂਰ ਦੇਈ ਦੀ ਹੈ। ਆਹ ਦੇਖੋ, ਹੁਣ ਲਾਈ ਮਸ਼ੀਨ ਬੈਕ, ਮਸ਼ੀਨ ਖੜ੍ਹੀ ਕਰਕੇ ਹੁਣ ਚੱਕ ਕੇ ਦੇਖਦੇ ਹਾਂ ਕਿੰਨੇ ਫੁੱਟ ਤੋਂ ਨਿਕਲਦੀ ਹੈ।
ਇੱਧਰੋਂ ਕਲੀਅਰ ਨਹੀਂ।
ਇੱਧਰੋਂ
ਕਿਉਂਕਿ ਚੱਕਣੀ ਤਾਂ ਪੈਣੀ ਆ ਨਾ। ਆਹ ਲਓ, ਮਸ਼ੀਨ ਖੜ੍ਹੀ ਹੋ ਗਈ ਆ। ਤੇ ਹੁਣ ਇਹਨੂੰ ਮੋਟਰ ਚੱਕਾਂਗੇ ਉੱਪਰ।
ਬਸ
2 ਕੁ ਫੁੱਟ ਹੀ ਚੱਕਣੀ ਪਈ ਬਸ ਓਨਲੀ। 2 ਕੁ ਫੁੱਟ ਚੱਕ ਕੇ ਤਾਰ ਨਿਕਲ ਆਈ ਆ। ਤੇ।